ਚਵਾਈ ਚਬੂਈ ਹੈਗੀ ਆ ਬਿਲਕੁਲ ਫੋਕੀ। ਹੁਣ ਮਾਰਦੇ ਪਿਛਲੇ ਥਣਾਂ ਦੀ, ਕੋਈ ਸ਼ਰਲਾ ਛਿੱਟਾ ਨਹੀਂ, ਕੋਈ ਭੂਰ ਛਿੱਟਾ ਨਹੀਂ ਇਹਦੇ ਚ। ਚਵਾਈ ਚਬੂਈ ਹੈਗੀ ਆ ਓਕੇ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਫੇਰ ਮੈਂ ਪਹੁੰਚ ਚੁੱਕਿਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ, ਕਿਉਂਕਿ ਨਗੀਨੀ ਦਿਖਾਊਂਗਾ ਅੱਜ ਤੁਹਾਨੂੰ ਮੈਂ ਜਰਸੀ ਦੇ ਤੇ ਇੱਕ HF ਚੰਗੀ ਵੱਛੀ ਆ, ਗੱਬਣ ਹੋਣ ਦੇ ਬਿਲਕੁਲ ਨੇੜ ਆ ਸੱਜਣੋ, ਤੇ ਇੱਕ ਹੈਗਾ ਉਹ ਦੋ ਦੰਦ ਦਾ ਨਗੀਨਾ ਹੈ, ਫੁੱਲ ਚੰਗੇ ਕੱਦ ਕਾਠ ਚ ਆ ਗਈ। ਇਹ ਸੂਣ ਚ ਕੱਢਦੀ ਆ 20-25 ਦਿਨ। ਬਾਕੀ ਡਿਟੇਲ ਸਾਰੀ ਆਪਾਂ ਸੱਜਣੋ ਲਾਡੀ ਨੂੰ ਪੁੱਛਾਂਗੇ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਪੰਜਾਬ ਦਾ ਸਭ ਤੋਂ ਘੱਟ ਰੇਟ ਤੇ ਜਰਸੀ ਗਾਵਾਂ ਵੇਚਣ ਵਾਲਾ ਸੱਜਣ ਆ ਇਹ ਲਾਡੀ, ਜਿੱਥੇ ਅੱਜ ਆਪਾਂ ਪਹੁੰਚੇ ਹੋਏ ਆ। ਜਾਨਵਰ ਦਿਖਾਵਾਂਗੇ ਟੌਪ ਕੁਆਲਿਟੀ ਦੇ ਤੇ ਰੇਟ ਸਾਰਿਆਂ ਦੇ ਕਰਾਵਾਂਗੇ ਸੱਜਣੋ ਵੀਡੀਓ 'ਚ ਹੀ। ਤੇ ਬਾਕੀ ਆ ਜਾਓ, ਤੁਹਾਡੀ ਲਾਡੀ ਨਾਲ ਕਰਾ ਦੇਣਾ ਗੱਲਬਾਤ। ਆ ਜਾ ਲਾਡੀ ਫਿਰ। ਹੋਰ ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਕੰਮ?
ਕੰਮ ਮੰਨ ਲਓ ਮਾਲ ਆ ਜੀ ਪੂਰਾ ਵਧੀਆ।
ਹਾਂ, ਹੁਣ ਗਰਮੀ ਲੱਗ ਗਈ ਘਟਨਾ, ਹੁਣ ਪਿਛਲੇ ਸਾਲ ਵਾਂਗੂ ਕੰਮ ਫੇਰ ਚੱਲੂਗਾ ਦਾਏ ਹਨਾ।
ਹਾਂਜੀ ਹਾਂਜੀ ਬਾਈ।
ਹਾਂ, ਹੁਣ ਇੱਧਰ ਭਰ ਦਾਂਗੇ ਸ਼ੈੱਡ ਸਾਰਾ ਹਨਾ।
ਹਾਂ ਹਾਂ ਬਾਈ।
ਹਾਂ, ਗਰਮੀ ਕਰਕੇ ਥੋੜਾ ਜਿਹਾ ਮਾਲ ਘੱਟ ਲੱਗ ਗਿਆ ਦੀ ਬਾਈ ਲਿਆਉਣਾ ਤੇ, ਪਰ ਕੰਮ ਆ ਜਿਹੜਾ ਕੰਮ ਰੂਟੀਨ 'ਚ ਹੀ ਚੱਲਦਾ ਰਿਹਾ।
ਹਾਂਜੀ, ਕੰਮ ਰੂਟੀਨ ਚ ਬਾਈ, ਮਾਲ ਡੇਲੀ ਆਉਂਦਾ।
ਇੱਥੋਂ ਕਰ ਲਈਏ ਸ਼ੁਰੂ।
ਹਾਂਜੀ ਬਾਈ, ਇੱਥੋਂ।
ਲੈ ਗੱਗੂ, ਇਹਦੇ ਤੇ ਮਾਰ ਦੇ ਕੈਮਰਾ ਉਸਤਾਦ। ਆਹ ਆਈਟਮ ਦਿਖਾ ਦੇ ਓਏ, ਪਿਆਰੀ ਵੀ ਵਾਲੀ ਆ।
ਹਾਂਜੀ, ਇਹ ਪਹਿਲੇ ਸੂਏ ਸੂਈ ਆ ਵੀਰੇ।
ਸੂਆ ਕਿਹੜਾ ਇਹਦਾ? ਤੋਰ ਦੇ ਲਾਣੇਦਾਰਾ ਖੋਲ ਕੇ। ਸੂਆ ਪਹਿਲਾ, ਕਹਿ ਦਿੰਦੀ ਸੂਈ ਆ?
ਇਹ ਪਰਸੋਂ ਸੂਈ ਆ ਵੀਰੇ।
ਸੂਆ ਹੈਗਾ ਸੱਜਣੋਂ ਪਹਿਲਾ, ਸੂਈ ਆ ਪਰਸੋਂ ਦੀ। ਇੱਕ ਗੱਲ ਹੋਰ ਦੱਸਦਾ ਨਾ, ਦੁੱਧ ਵੀ ਵਧੀਆ ਪਾਊਗੀ, ਨਾਲੇ ਘਰੇ ਖੜੀ ਸੋਹਣੀ ਵੀ ਲੱਗੂਗੀ ਜੇ ਮੈਂ ਗੱਲਬਾਤ ਕਰ ਲਾਂ, ਕਿਉਂਕਿ ਬੱਚਿਆਂ ਵਾਲਾ ਸਿਸਟਮ ਹੀ ਆ। ਓਏ ਪਿਆਰੀ ਬਹੁਤ ਆ। ਤੋਰੀਂ ਲਾਣੇਦਾਰਾ ਹੌਲੀ, ਕਿਤੇ ਡੇਗ ਡੂਗ ਤੇ। ਗੱਗੂ, ਨੇੜੇ ਲਾ ਕੇ ਦਿਖਾ ਦੇ ਲੇਵਾ ਥੱਲਿਓਂ।
ਜਿਵੇਂ
ਤੂੰ ਹੀ ਚ ਪਾਇਆ ਕਰ ਬਲ ਮਾੜਾ ਜਿਹਾ ਆ, ਇੱਥੋਂ ਦਿਖਾ ਦੇ ਨੇੜਿਓਂ।
ਪਲੂਣ ਆ ਨਾ, ਜਿਵੇਂ ਥਣ ਬਹੁਤ ਵਧੀਆ ਕੱਢਿਆ ਵੱਛੀ ਨੇ।
ਹਾਂ, ਥਣ ਤਾਂ ਐਨ ਕੱਢਿਆ ਜਮਾ ਟੌਪ ਕੁਆਲਿਟੀ ਦਾ। ਇੱਥੋਂ ਮੋੜ ਲਓ ਜੀ। ਪਰਸੋਂ ਦੀ ਸੂਈ ਆ?
ਹਾਂ ਬਾਈ, ਪਰਸੋਂ।
ਕਿੰਨੀ ਕੁ ਬੌਲੀ ਆ ਹੁਣ?
ਬੌਲਾ ਬਾਈ ਇਹਦੇ ਥੱਲੇ ਹੈਗਾ 9-10 ਕਿਲੋ।
9-10 ਕਿਲੋ ਬੋਲਾ ਇਹਦੇ ਥੱਲੇ ਹੈਗਾ ਰੈਡੀ ਦਾ।
ਹਾਂਜੀ ਹਾਂਜੀ
ਆ ਕਿੰਨਾ ਕੁ ਦੁੱਧ ਪਾ ਸਕਦੀ ਆ ਤੇਰੇ ਤਜਰਬੇ ਨਾਲ ਲਾਡੀ ਸਿੰਘ?
ਬਾਈ, ਇਹ 12-13 ਕਿਲੋ ਦਾ ਚਬਾਊਗੀ ਵੱਛੀ ਵੱਧ।
ਤੇ ਬਾਕੀ ਸ਼ਕੀਨ ਵਾਲੀ ਆ ਹਨਾ ਸੱਜਣੋ, ਸ਼ਕੀਨ ਵਾਲੀ ਆ।
ਹਾਂ, ਨਵਾਂ ਹਾਣਾ ਵੱਛੀ।
ਬੱਚੀ ਦਾ ਐ ਲੱਗੂ ਯਾਰ ਤੁਹਾਨੂੰ ਜਿਵੇਂ ਆਪਾਂ ਨੁਕਰੀ ਘੋੜੀ ਦਾ ਬੱਚਾ ਨਹੀਂ ਲਈ ਫਿਰਦੇ ਹੁੰਦੇ ਮਾਰਕੀਟ 'ਚ ਕਿਤੇ, ਉਹ ਗੱਲਬਾਤ ਆ।
ਹਾਂ
ਇਧਰਲੇ ਬੰਨੇ ਦਿਖਾ, ਅਗਲੇ ਬੰਨੇ ਤੇ ਇੱਥੋਂ ਇੱਥੋਂ ਦਿਖਾ ਦੇ ਲੇਵਾ ਲੂਵਾ ਇਹਦਾ ਸਮਾਰ ਕੇ ਐਨ। ਥਣ ਥਨੌਟ ਦਿਖਾ ਦੇ ਤੇ ਨਾੜਾਂ ਨੂੜਾਂ ਵੀ ਯਾਰ ਲੇਵੇ ਤੇ ਬਹੁਤ ਪਿਆਰੀਆਂ ਨੇ। ਤੇ ਥਣ ਆ ਜਿਹੜਾ ਥਣ ਵੀ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਇਸ ਟਾਈਮ ਕਿੰਨਾ ਬੋਲਾ ਦੱਸਿਆ ਲਾਡੀ?
ਬਈ, ਇਹਦੇ ਥੱਲੇ ਹੈਗਾ 9-10 ਕਿਲੋ ਬੋਲਾ।
9-10 ਕਿਲੋ ਬੋਲੀ ਆ ਤੇ ਅਡਰ ਵੀ ਸਟਿਚ ਰੱਖਦੀ ਆ ਨਾ।
ਹਾਂ ਹਾਂ, ਬਾਕੀ ਐ ਹਲ ਦਿਨਾਂ ਚ ਤੀਜਾ ਹੀ ਆ ਸੂਈ ਨੂੰ।
ਆ ਦਿਨ ਸੂਈ ਨੂੰ ਹੈਗਾ ਸੱਜਣੋ ਤੀਜਾ।
ਚਬਾਈ ਬਹੁਤ ਵਧੀਆ ਵੱਛੀ ਦੀ।
ਤੇ ਬਾਕੀ ਯਾਰ ਇਹਦਾ ਅਡਰ ਵੀ ਤੁਹਾਨੂੰ ਦੱਸੂਗਾ ਉਰੇ ਤੋਂ ਹਨਾ। ਹਾਂ, ਇੱਥੇ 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 ਤੋਂ ਦਿਖਾ ਦੇ ਨੇੜੇ ਲਾ ਕੇ ਐਨ ਸਮਾਰ ਕੇ। ਤੇ ਥਣ ਥਨੋਟ ਵੀ ਟੌਪ ਕੁਆਲਿਟੀ ਵਾਲਾ। ਪੈਸੇ ਕਿੰਨੇ ਲਵਾਂਗੇ ਇਹਦੇ?
ਬਈ ਇਹਦਾ ਮੁੱਲ 42,000 ਆ।
ਹਾਂ,
ਹਾਂ ਨਾ ਜਮਾ ਇੱਕੋ ਹੀ ਗੱਲ, 38,000 ਨੂੰ ਵੱਛੀ ਦੇ ਦਾਂਗੇ, ਆਪਾਂ ਦੇ ਦਾਂਗੇ ਬਾਈ।
38,000 ਦੀ ਇਹ ਵੱਛੀ ਆਪਾਂ ਦੇ ਦਾਂਗੇ।
ਹਾਂ
ਇਹ ਵੱਛੀ ਮਿਲੂ ਸੂਈ ਸਮਾਰੀ, ਪਹਿਲਾ ਸੂਆ, ਸਿਰਫ 38,000 ਦੀ। ਤੇ ਹੁਣ ਮਾਰਦੇ ਗੱਗੂ 2 ਨੰਬਰ ਵਾਲੀ ਤੇ ਕੈਮਰਾ ਓਏ, ਇਹਦੀ ਵੀ ਫੇਸ ਕੁਆਲਿਟੀ ਕਰਾ ਦੇ ਚੈੱਕ।
ਇਹਦੇ ਨਾਲ ਬੱਚਾ ਕੀ ਆ? 2 ਨੰਬਰ ਵਾਲੀ ਇਹਦੇ ਨਾਲ ਬੱਚਾ ਹੈ।
ਇਹਦੇ ਬੱਚੀ ਆ ਜੀ। ਹਾਂਜੀ, ਇਹਦੇ ਨਾਲ ਬੱਚਾ।
ਹਾਂ, ਇਹਦੇ ਮਗਰ ਬੱਚੀ ਆ, ਬੱਚੀ ਤੇ ਵੀ ਮਾਰਦੇ ਉਸਤਾਦ। ਇਹ ਵੀ ਪਿਓਰ ਜਰਸੀ ਚ ਆ ਗਈ ਜੇ ਗੱਲਬਾਤ ਕਰ ਲਈਏ।
ਇਹ ਵੀ ਦੂਜਾ ਤੀਜਾ ਦਿਨ ਹੀ ਆ ਸੂਈ ਨੂੰ।
ਤੋੜ ਦੋ ਜੀ ਇਹਨੂੰ। ਇਹਦਾ ਸੂਆ ਦੂਜਾ, ਇਹਦੇ ਥੱਲੇ ਕਿੰਨੀ ਕੁ ਬੌਲੀ ਤਿਆਰ ਹੈ?
ਹਾਂ, ਇਹ ਦੂਜੇ ਸੂਏ ਸੂਈ ਆ ਬਾਈ। ਇਹ ਮਾਲ ਅੱਜ ਹੀ ਆਇਆ ਸਵੇਰੇ, ਤੇ ਇਹਦੇ ਥੱਲੇ ਜਾਣੀ ਹੁਣ 11-12 ਕਿਲੋ ਤਿਆਰ ਆ।
ਠੀਕ ਹੈ ਗੱਲ। ਆਰਡਰ ਉਡਰ ਚੰਗਾ ਰੱਖਦੀ ਹੈ ਵੀ ਹਨਾ।
ਹਾਂਜੀ,
ਆਰਡਰ ਉਡਰ ਜਿੱਡੀ ਆਪ ਆ ਓਡੀ ਇਹਦਾ ਸੱਜਣੋਂ ਲੇਵਾ। ਇਹਦਾ ਆ ਗਿਆ ਦੂਜਾ ਸੂਆ ਤੇ ਸ਼ਕੀਨ ਸ਼ਕੂਨ ਉਹ ਬੱਚੀ ਵਾਂਗੂ ਇੱਕ ਨੰਬਰ ਵਾਲੀ ਵਾਂਗੂ ਇਹ ਵੀ ਪੂਰੀ ਆ ਤੇ ਨਾਲ ਇਹਦੇ ਹੈਗੀ ਆ ਬੱਚੀ। ਇਹ ਦੁੱਧ ਕਿੰਨਾ ਕੁ ਪਾ ਦੂ ਉਸਤਾਦ?
ਦੁੱਧ ਬਾਈ ਇਹ 13-14 ਕਿਲੋ ਚਵਾ ਦੂ ਆਰਾਮ ਨਾਲ।
ਇਹ ਚਵਾ ਦੂਗੀ 13 ਤੋਂ 14 ਕਿਲੋ।
ਹਾਂਜੀ ਹਾਂਜੀ, ਹਾਂ, ਥੋੜਾ ਬੱਚੇ ਕਰਕੇ ਕਰਦੇ ਆ।
ਹਾਂ, ਭੱਜਦੀ ਆ, ਬੱਚੇ ਦਾ ਕਰਦੀ ਆ ਥੋੜਾ ਜਿਹਾ ਨਾ। ਆ ਬੱਚਿਆਂ ਕਰਕੇ ਜਾਨਵਰ ਜ਼ਰੂਰ ਭੱਜਦੇ ਨੇ, ਅੱਚ ਵੀ ਕਰਦੇ ਨੇ। ਇਹਦਾ ਸੂਆ ਦੂਜਾ ਨਾਲ ਬੱਚੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ ਬੱਚੀ ਦੇਵਾਂਗੇ ਇਹ 43,000 ਦੀ।
ਹਾਂ, ਅਗਲੇ ਬੰਨੇ ਵੀ ਦਿਖਾ ਦੇ ਲੇਵਾ ਉਸਤਾਦ। ਇਹ ਮਿਲੂਗੀ ਬਾਈ ਕਹਿੰਦਾ 43 ਦੀ, 40 ਤੇ 3 ਦੀ ਦੇਵਾਂਗੇ।
ਲੈ ਹਾਂਜੀ,
ਤੇ ਹੁਣ ਦਿਖਾ ਦੇ ਲੇਵਾ ਇੱਥੋਂ। ਗੈਪ ਗੂਪ ਵੀ ਬਹੁਤ ਆ ਥਣਾ ਚ ਤੇ ਆਰਡਰ ਵੀ ਯਾਰ ਪੂਰਾ ਫਿਕਸ ਆ ਜੇ ਗੱਲਬਾਤ ਕਰ ਲਈਏ। ਇਹ ਕਿੰਨੇ ਦੀ ਛੱਡ ਦਾਂਗੇ?
ਇਹ 43 ਦੀ ਛੱਡ ਦਾਂਗੇ
ਧਾਰਾਂ ਦਿਖਾ ਦੇ ਇਹਦੀਆਂ ਮਾਰ ਕੇ। ਪਹਿਲਾਂ ਅਗਲੇ ਥਣਾਂ ਦੀਆਂ ਮਾਰਦੇ, ਫੇਰ ਪਿਛਲੇ ਦੀਆਂ। ਚਵਾਈ ਚਬੂਈ ਹੈਗੀ ਆ ਬਿਲਕੁਲ ਫੋਕੀ, ਹੁਣ ਮਾਰਦੇ ਪਿਛਲੇ ਥਣਾਂ ਦੀਆਂ। ਕੋਈ ਸ਼ਰਲਾ ਛਿੱਟਾ ਨਹੀਂ, ਕੋਈ ਭੂਰ ਛਿੱਟਾ ਨਹੀਂ ਇਹਦੇ ਚ। ਚਵਾਈ ਚਬੂਈ ਹੈਗੀ ਆ ਓਕੇ ਦੀ ਰਿਪੋਰਟ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ ਤੇ ਬਾਕੀ ਯਾਰ ਚਗਾਲੀ ਵੀ ਕਰੀ ਜਾਂਦੀ ਆ ਖੜੀ ਆਰਾਮ ਨਾਲ, ਇਹਨੂੰ ਕੰਡਿਆਂ ਦਾ ਵੀ ਕੋਈ ਸਮੱਸਿਆ ਨਹੀਂ ਐਡੀ।
ਆਰਾਮ ਨਾਲ ਬਾਈ, ਆਰਾਮ ਨਾਲ।
ਤੇ ਆ ਇਹਦੇ ਨਾਲ ਹੈਗੀ ਆ ਬਾਈ ਬੱਚੀ, 2 ਕੁ ਦਿਨਾਂ ਦੀ ਸੂਈ ਆ, ਬੋਲੀ ਚੰਗੀ ਆ ਥੱਲੇ। ਤੇ ਰੇਟ ਇਹਦਾ ਲਾਡੀ 43,000 ਦੱਸਿਆ।
ਬਾਈ ਮੁੱਲ 45 ਆ, ਜਾਣੀ 43 ਦੀ ਬੱਚੀ ਦੇ ਦਾਂਗੇ ਆਪਾਂ।
ਹਾਂ, ਇਹ ਦੇ ਦਾਂਗੇ 43,000 ਦੀ।
ਹਾਂਜੀ ਹਾਂ,
ਤੇ ਹੁਣ ਆ ਜਾਓ 3 ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਦੂਜੇ ਸੂਏ ਸੂੰਦੀ ਆ ਵੀਰੇ, ਹਾਜ਼ਰੀ ਆ ਇਹ।
ਇਹ ਮੇਰਾ ਖਿਆਲ ਆ ਓਏ ਜਦੋਂ ਨੂੰ ਸੱਜਣੋ ਤੁਸੀਂ ਵੀਡੀਓ ਦੇਖ ਕੇ ਪਹੁੰਚੋਗੇ, ਇਹਨੇ ਸੂ ਪੈਣਾ ਤੁਹਾਡੇ ਪਹੁੰਚਦੇ ਕਰਦੇ ਜਦੋਂ ਨੂੰ ਤੁਸੀਂ ਬਾਈ ਲਵੇ ਉੱਪੜੋਗੇ ਉਰੇ। ਇਹ ਵੀ ਤੋੜ ਦੋ ਜੀ ਖੋਲ ਕੇ, ਹੌਲੀ ਚਲਾ ਲਿਆ ਕਰੋ ਮਾੜੀ ਜੀ।
ਖੋਲ ਦੋ ਜੀ।
ਇਹ ਸੂੰਦੀ ਆ ਦੂਜਾ ਸੂਆ। ਉਹ ਲਾਣੇਦਾਰ ਕਹਿੰਦਾ ਨਵਾਂ ਹਾਣਾ, ਕਹਿੰਦਾ ਮੈਂ ਹੋ ਗਿਆ ਬੁੜਾ, ਹੁਣ ਖਿੱਚ ਕੇ ਲੈ ਜਾਂਦੀਆਂ ਨੇ। ਹਾਂ, ਕਰਦੀਆਂ ਨੇ ਧੱਕਾ ਹਨਾ। ਆ ਬੋਝ ਕੇ ਤੋੜ ਦੇ, ਕੋਈ ਗੱਲ ਨਹੀਂ। ਇਹ ਹਾਜ਼ਰੀ ਆ ਲਾਡੀ ਹਨਾ।
ਹਾਜ਼ਰੀ ਆ ਬਾਈ, ਹਾਜ਼ਰੀ।
ਇਹਦਾ ਦੁੱਧ ਕਿੰਨਾ ਕਾ ਪਹਿਲੇ ਸੂਏ ਦਾ?
ਇਹਦਾ ਬਾਈ ਪਹਿਲੇ ਸੂਏ ਬੱਚੀ ਨੇ 13 ਕਿਲੋ ਦੁੱਧ ਚਵਾਇਆ, ਐਕਟੀ ਉਮੀਦ ਆ ਵੀ 15-16 ਕਿਲੋ ਇਹ ਦੁੱਧ ਚਵਾਊਗੀ।
ਪਹਿਲਣ ਨੇ। ਤੇ ਬਾਕੀ ਥਣ ਥੁਣ ਵੀ ਇਹਨੂੰ ਮੈਸਾਂ ਵਾਲਾ ਹੀ ਲੱਗਿਆ ਹਨਾ।
ਮੱਝਾਂ ਵਰਗਾ ਬਾਈ, ਚਵਾਈ ਪੂਰੀ ਵਧੀਆ।
ਆ ਥਣ ਥੁਣ ਇਹਨੂੰ ਮੱਝਾਂ ਵਰਗਾ ਲੱਗਿਆ। ਊਂ ਜਿਵੇਂ ਤੁਹਾਨੂੰ ਦੱਸਿਆ ਵੀ ਕਾਹਲ ਥੋੜੀ ਜ਼ਰੂਰ ਕਰਦੇ ਨੇ ਜਾਨਵਰ। ਤੇ ਬਾਕੀ ਆ ਯਾਰ ਇਹ ਵੀ ਫੁੱਲ ਸ਼ਕੀਨ ਗਈ। ਬੱਚੀਆਂ ਸਾਰੀਆਂ ਤੁਹਾਨੂੰ ਅੱਜ ਮੈਂ ਨਗੀਨੇ ਹੀ ਦਿਖਾਊਂਗਾ ਲਾਡੀ ਦੇ ਫਾਰਮ ਤੋਂ।
ਆਪਾਂ ਨਗੀਨੇ ਹੀ ਲਿਆਉਣੇ ਆ ਬਾਈ।
ਅਗਲੇ ਬੰਨੇ ਵੀ ਦਿਖਾ ਦਿੱਤਾ ਦਾ। ਹਾਂ, ਇਧਰਲੇ ਬੰਨੇ ਵੀ ਦਿਖਾ ਦੇ ਲੇਵਾ ਤੇ ਥਣ ਥਣੌਟਾ ਜਿਹੜਾ ਟੌਪ ਦਾ ਲੱਗਿਆ। ਤੇ ਹੁਣ ਇਹਦੀ ਫੇਸ ਕੁਆਲਿਟੀ ਤੇ ਵੀ ਮਾਰਦੀ ਕੈਮਰਾ ਕਰੀ ਲਾਣੇਦਾਰਾ ਫੇਸ ਉਰਾਂ ਇਹਦਾ। ਫੇਸ ਕੁਆਲਿਟੀ ਤੇ ਪਛਾਣ ਹੋ ਕੇ ਦਿਖਾ ਦੇ ਸਾਰਾ ਇਹਨੂੰ ਇੱਥੇ ਤੋਂ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ 45,000 ਦੀ ਵੱਛੀ ਦੇਵਾਂਗੇ।
ਇਹ ਦੇ ਦਾਂਗੇ 45,000 ਦੀ।
ਹਾਂਜੀ।
ਆ ਨਗੀਨੀ ਮਿਲਣਗੇ ਜਿੰਨੇ ਆਉਂਗੇ ਅੱਜ।
ਸੀਲ ਲੈ, ਸੀਲ ਇੰਨੀ ਆ ਚਾਹੇ ਸੂਣ ਵਾਲੀ ਆ, ਚਾਹੇ ਹੁਣ ਧਾਰਾਂ ਮਾਰ ਲਾ ਤਾਂ ਵੀ ਕੁਛ।
ਠੀਕ ਆ ਗੱਲ।
ਮੈਂ ਕਹਿੰਦਾ ਜੀ ਚਬਾਈ ਬਹੁਤ ਵਧੀਆ ਲੈ।
ਹਾਂ, ਉਹ ਡਰਦੀ ਆ ਥੋੜੀ ਜਿਹੀ ਹਨਾ।
ਹਾਂਜੀ, ਨਵਾਂ ਆਇਆ ਕਰਕੇ ਨਾ ਥੋੜੇ ਜਿਹਾ।
ਹਾਂ, ਉਹ ਡਰੀ ਜਾਂਦੀ ਆ ਥੋੜਾ ਜਿਹਾ। ਇਹ ਦੇ ਦਾਂਗੇ 45 ਦੀ।
ਹਾਂਜੀ।
ਤੇ ਹੁਣ ਆ ਜਾ ਇਹਦੇ ਤੇ। ਇਹ ਮੇਰਾ ਖਿਆਲ ਆ ਇਹ ਕਿਵੇਂ ਆ ਦੰਦਾਂ 'ਚ?
ਇਹ ਦੋ ਦੰਦ ਆ ਬਾਈ ਵੱਛੀ।
ਮੂੰਹੋਂ ਦੋ ਦੰਦ, ਸੂਣ 'ਚ ਕਿੰਨਾ ਟਾਈਮ ਕੱਢਦੀ ਆ?
ਸੂਣ ਚ ਬਾਈ ਘੱਟੋ ਘੱਟ 25 ਦੀ ਦਿਨ ਲੈ ਜਾਊਗੀ ਵੱਛੀ, ਲਾਹੇ ਪੈ ਗਈ।
25 ਦਿਨਾਂ ਦੇ ਏੜ ਗੇੜ ਲੈ ਜੂਗੀ।
ਹਾਂਜੀ ਹਾਂਜੀ
ਹਾਂ, ਇਹ ਆਪਾਂ ਜੇ ਗੱਲ ਕਰ ਲਈਏ, ਇਹ 'ਚ ਜਾਨ ਜੂਨ ਚੰਗੀ ਆ ਨਾ।
ਹਾਂਜੀ।
ਇਹ ਤਾਂ ਪੂਰੀ ਸ਼ਕੀਨ ਆ ਗਈ, ਇਹਦਾ ਘੋੜੀ ਵਾਲਾ ਸਿਸਟਮ ਆ ਗਿਆ ਨਾ।
ਹਾਂ, ਇਹਦਾ ਬੱਚਾ ਹੀ ਆ ਹੱਲੇ ਉਮਰ ਚ ਵੀ।
ਉਮਰ 'ਚ ਵੀ ਹਜੇ ਨਿਆਣੀ ਆ, ਦੰਦਾਂ 'ਚ ਵੀ ਦੋ ਦੰਦ ਆ, ਤਕਰੀਬਨ ਤਕਰੀਬਨ 2.5 ਸਾਲ ਦੇ ਏੜ ਗੇੜ ਹਨਾ।
ਹਾਂਜੀ ਹਾਂਜੀ।
ਇੱਥੇ ਤੋਂ ਹੌਲੀ ਕਰਕੇ ਦਿਖਾ ਦੇ ਮਾੜੀ, ਇੱਥੇ ਰੋਕ ਲਾ, ਇੱਥੇ ਦਿਖਾ ਦੇ, ਪਛਾਣ ਹੋ ਗਿਆ ਐਨ ਸਮਾਰ ਕੇ। ਹੁਣ ਆ ਮਾੜੀ ਟਕਿਆਈ ਨਾ ਲੈ ਚੱਲ।
ਕਰਾਉਂਦੀ ਆ ਫੋਟੋ, ਵਧੀਆ ਕਰਾਉਂਦੀ ਆ।
ਹਾਂ, ਫੋਟੋ ਖਿਚਾਉਣ ਦੀ ਹੈਗੀ ਆ ਸ਼ਕੀਨ ਹੈ ਨਾ।
ਹਾਂ,
ਲੈ ਫੋਟੋ ਵੀ ਇਹਦੀ ਲਾ ਲਾਂਗੇ ਫਿਰ। ਲੈ ਚੱਲ ਹੌਲੀ ਹੌਲੀ। ਹਾਂ, ਇੱਥੇ ਤੋਂ ਦਿਖਾ ਦੇ। ਤੇਰਾ ਨਾਲ ਉਸਤਾਦ ਇੰਨੀ ਨੇੜੇ ਨਾ ਲਾਇਆ ਕਰ, ਐਂ ਦਿਖਾਇਆ ਕਰ ਸਮਾਰ ਕੇ। ਕਿਤੇ ਬੰਦਿਆਂ ਨੂੰ ਛੋਟੀਆਂ ਦਿਖਾ ਦੇ ਤੂੰ, ਗਾਵਾਂ ਚੰਗੀਆਂ ਨੇ, ਅੱਜ ਲਾਂਭਾ ਨਾ ਦਵਾ ਦੀ ਕਿਸੇ ਸੱਜਣ ਤੋਂ। ਆ ਇੱਥੇ ਤੋਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਵੀ ਕਰਾ ਦੂੰਗਾ ਮੈਂ, ਕਿਉਂਕਿ ਕੱਦ ਵਿੱਡ ਵੀ ਵੱਛੀ ਦਾ ਚੰਗਾ, ਦੰਦਾਂ 'ਚ ਦੋ ਦੰਦ ਆ ਸਿਰਫ।
ਸੀਲ ਸਾਊ ਪੂਰੀ ਆ, ਚਾਹੇ ਹੁਣੇ ਹੀ ਬਹਿ ਜਾਓ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ?
ਬਾਈ ਇਹਦਾ ਆਪਾਂ ਅੱਜ ਦਾ ਜਿਹੜਾ ਲਵਾਂਗੇ 47,000 ਰੁਪਈਆ।
ਇਹਦਾ ਲਵਾਂਗੇ 47,000 ਰੁਪਿਆ। 25 ਤੋਂ 27 ਦਿਨ ਇਹ ਕੱਢਦੀ ਆ ਹਨਾ।
ਹਾਂਜੀ, ਬਾਕੀ ਮਾਣ ਤਾਨ ਕੋਈ ਗੱਲ ਨਹੀਂ, ਵੀਰ ਦਾ ਦੂਰੋਂ ਆ ਨੇੜੇ ਦਾ ਮਾਣ ਤਾਨ ਕਰਾਂਗੇ ਆਪਾਂ।
ਹਾਂ, ਤੇ ਜਾਨ ਜੂਨ ਬਹੁਤ ਆ ਗਈ ਹੈ ਨਾ।
ਹਾਂਜੀ, ਲੈ ਦੋ ਦੰਦ।
ਤੇ ਦੰਦਾਂ ਚ ਆ ਗਈ ਸੱਜਣੋਂ ਦੋ ਦੰਦ, ਟਾਈਮ ਜਿਵੇਂ ਬਾਈ ਨੇ ਦੱਸਿਆ ਉਹਨਾਂ ਕੁ ਕੱਢਦੀ ਆ। ਅਗਲੇ ਨੰਬਰ ਵਾਲੀ ਤੋਰ ਦੋ ਖੋਲ ਕੇ। ਇਹਦਾ ਕਿਹੜਾ ਸੂਆ ਜੀ?
ਇਹ ਵੀ ਦੂਏ ਸੂਏ ਸੂੰਦੀ ਆ ਜੀ।
ਇਹ ਵੀ ਦੂਜੇ ਸੂਏ ਸੂੰਦੀ ਆ।
ਹਾਂਜੀ।
ਉਹ ਦੇਖਣ ਨੂੰ ਐ ਲੱਗਦਾ ਜਿਵੇਂ ਤਾਜੀ ਸੂਈ ਹੋਵੇ, ਬਾਜ਼ਾਰ ਹੀ ਲੱਗਿਆ ਖੜਾ ਹੋਵੇ ਨਾ।
ਹਾਂ, ਉਹ ਤਾਂ ਲੱਗਦੀ ਤਾਂ ਪਲੂਣ ਹੀ ਆ, ਪਰ ਹੈਗੀ ਦੂਏ ਸੂਏ ਆ ਬਾਈ।
ਇਹ ਵੀ ਹਾਜ਼ਰੇ ਆ ਮੈਂ ਕਹਿੰਦਾ,
ਹਾਂਜੀ ਹਾਂਜੀ।
ਇਹ ਵੀ ਹਾਜ਼ਰੇ ਆ। ਆਥਣ ਤੜਕੇ ਸੂਪੂਗੀ ਜਦੋਂ ਤੱਕ ਵੀਡੀਓ ਪਾਵਾਂਗੇ ਆਪਾਂ।
ਸੂਪ ਪੂਗੀ ਬਾਈ। ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਇਹ 42,000 ਦੀ ਵੱਛੀ ਦੇ ਦਾਂਗੇ।
ਇਹ ਦੇ ਦਾਂਗੇ 42 ਦੀ। ਸੂਆ ਦੂਜਾ, ਕੱਦ ਕਾਠ ਵੀ ਚੰਗਾ ਤੇ ਲੰਬਾਈ ਲੰਬੂਈ ਵੀ ਚੰਗੀ ਆ, ਤੇ ਥਣ ਵੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਵਾਲੀ ਵੱਛੀ ਦਾ ਦਿਖਾਇਆ ਉਹਦੇ ਵਾਂਗੂ ਇਹਨੂੰ ਵੀ ਮੈਂ ਸਾਲਾ ਥਣ ਥਣੌਟੀ ਲੱਗਿਆ। ਇਹ ਦੁੱਧ ਕਿੰਨਾ ਕੁ ਪਾ ਦੂਗੀ?
ਇਹ ਬਾਈ ਦੇ ਦੂਗੀ ਦੁੱਧ 12-13 ਕਿਲੋ ਆਰਾਮ ਨਾਲ।
ਕਿੰਨੇ ਦੀ ਛੱਡ ਦਾਂਗੇ ਇਹ?
ਚੱਲ ਦੇ ਦਾਂਗੇ ਹੋਰ ਬਾਈ, ਮਾਣ ਤਾਣ ਮੌਕੇ ਤੇ ਕਰ ਦਾਂਗੇ। ਚੰਗੀ ਆ, ਊਂ ਲੇਵਾ ਲੂਵਾ ਚੰਗਾ, ਕੋਈ ਢਿੱਲਾ ਨਹੀਂ ਹੈਗਾ।
ਆਰਡਰ ਸਟਿਚ ਰੱਖੂਗੀ ਹਨਾ, ਆਰਡਰ ਪੂਰਾ ਸਟਿਚ ਰੱਖੂਗੀ।
ਹਾਂਜੀ ਹਾਂ, ਵਧੀਆ ਰੱਖੂਗੀ, ਹਲੇ ਲੈ ਕੇ ਵੀ ਜਾ ਸਕਦੀ ਆ 2-4 ਦਿਨ।
ਠੀਕ ਹੈ ਗੱਲ ਵੀ ਸੱਜਣਾ ਦੇ ਪਹੁੰਚਣ ਤੱਕ ਸੂ ਵੀ ਸਕਦੀ ਆ।
ਹਾਂਜੀ, ਯਾਨੀ ਦਿਨ ਪੂਰੇ ਨੇ। ਹਾਂਜੀ।
ਕਿੰਨੇ ਦੱਸਿਆ ਦੀ ਰੇਟ ਇਹਦਾ?
ਇਹ ਬਾਈ 41 ਦੀ ਦੇ ਦਾਂਗੇ ਲਾਸਟ।
ਇਹ ਦੇ ਦਾਂਗੇ 41,000 ਦੀ। ਤੇ ਹੁਣ ਮਾਰਦੇ ਉਸਤਾਦ ਆ ਵੱਛੀ ਤੇ ਕੈਮਰਾ।
ਇਹ ਯਾਰ ਤੁਸੀਂ ਲਿਜਾਣ ਸਾਰੀ ਜਿਵੇਂ ਆਪਾਂ ਕਹਿ ਲਈਏ ਨਾ ਵੀ 15-20 ਦਿਨਾਂ 'ਚ ਹੀ ਮੌਸਮ ਠੰਡਾ ਹੋਊਗਾ, ਇਹਨੇ ਟੀਕਾ ਮੰਗ ਲੈਣਾ ਅਗਲੀ।
ਹਾਂਜੀ ਹਾਂ ਬਾਈ, ਮੰਗ ਲੈਣਾ।
ਇਹ ਆ ਗਈ ਮੇਰਾ ਖਿਆਲ ਹੈ HF cross 'ਚ ਹਨਾ।
ਹਾਂਜੀ,
ਇਹ ਆ ਗਈ HF cross 'ਚ। ਇਹ ਗੱਬਣ ਬਾਈ ਨੇ ਹਲੇ ਕਰਾਈ ਨਹੀਂ ਹੋਈ, ਉਦਾਂ ਬੱਚੀ ਲੈ ਕੇ ਆਂਦੀ ਆ ਕਿਸੇ ਸੱਜਣ ਤੋਂ।
ਇਹ ਤਾਂ ਬਾਈ ਆਪਾਂ ਗਾਂ ਲੈਣ ਗਏ ਸੀਗੇ, ਚਲੋ ਮਾਲਕ ਕਹਿੰਦੇ ਵੀ ਵੱਛੀ ਦੇਣੀ ਆ, ਚੱਲ ਆਪਾਂ ਨਾਲ ਲਿਆਂਦੀ ਸੀਗੀ, ਚੜਾ ਲਿਆਂਦੀ।
ਹਾਂਜੀ, ਉਹ ਰੰਗ ਰੂਪ ਦੀ ਚੰਗੀ ਆ। ਇਹਦੀ ਬਾਡੀ ਬੁੱਡੀ ਦਿਖਾ ਦੀ, ਇਹਦੇ ਨਾਲ ਲੇਵੇ ਲਵੇ ਲਾ ਦੀ, ਇਹਦਾ ਲੇਵਾ ਹਜੇ ਆਇਆ ਨਹੀਂ, ਲੇਵਾ ਇਹਨੇ ਬਣਾਉਣਾ ਹਜੇ ਜਦੋਂ ਗੱਬਣ ਹੋਣਾ ਤੇ ਇਹਦਾ ਲੇਵਾ ਲੱਭੀ ਜਾਣਾ ਹੈ।
ਐ ਭੁੱਖੇ ਦੋਖੇ ਦੀ ਮਾਰੀ ਪਈ ਆ ਜੀ ਬੱਚੀ, ਭੁੱਖੇ ਦੋਖੇ ਦੀ ਮਾਰੀ ਪਈ ਆ ਬੱਚੀ।
ਆ ਸੰਭਾਲ ਨਹੀਂ ਕਰੀ ਹੋਈ ਕਿਸੇ ਨੇ ਹਨਾ।
ਹਾਂ ਜੀ,
ਉਹ ਬੱਚੀ ਚੰਗੀ ਆ, ਕੱਦ ਵਿੱਡ ਪੂਰਾ ਕਰੂ ਹਨਾ, ਲੰਬਾਈ ਲੰਬੂਈ ਵੀ ਚੰਗੀ ਬਣਾਊ ਤੇ ਆ ਵੀ ਹਲਕੀ ਜੀ ਕ੍ਰੋਸ ਚ ਹੀ ਗਈ, ਗਰਮੀ ਗੁਰਮੀ ਚੱਲਣ ਵਾਲੀ ਆਈਟਮ ਆ।
ਮੈਂ ਕਿਹਾ ਪੂਰਾ ਵਧੀਆ ਜੀ। ਹਾਂਜੀ, ਯਾਨੀ ਟੀਕਾ ਇਹਨੇ ਬਾ ਲਾ ਲਓ ਵੀ ਜੇ ਕੋਈ ਸੱਜਣ ਵੀਰ ਲੈ ਗਿਆ।
ਜਿੱਦਣ ਮੌਸਮ ਠੰਡਾ ਹੋ ਗਿਆ ਉਦਣ ਹੀ ਮੰਗ ਲੈਣਾ।
ਹਾਂ ਜੀ ਹਾਂ, ਮੰਗ ਲੈਣਾ ਇਹਨੇ ਟੀਕਾ।
ਪੈਸੇ ਕਿੰਨੇ ਲਵਾਂਗੇ ਤੇ ਹੁਣ?
ਦੇ ਦਾਂਗੇ ਬਾਈ ਇਹ 8000 ਦੀ, 8 ਦੀ ਦੇ ਦਾਂਗੇ, ਕੋਈ ਪਾਲਣ ਦੀ ਲੋੜ ਨਹੀਂ, ਪਲੀ ਪਲਾਈ ਹੈਗੀ ਆ, 8000 ਦੀ ਦੇ ਦਾਂਗੇ।
ਗਿਫਟ ਵਾਲਾ ਕੰਮ ਹੀ ਕਰਦੇ ਇਹਦਾ। ਠੀਕ ਆ ਗੱਲ। ਜੇ ਕੋਈ ਚਾਰ ਗਾਵਾਂ ਇਕੱਠੀਆਂ ਲੈਂਦਾ
ਫਿਰ ਹੋਰ ਮਾਣ ਤਾਣ ਕਰ ਦਾਂਗੇ,
ਗਿਫਟ ਨਹੀਂ ਕਰਦੇ ਫਿਰ?
ਗਿਫਟ ਕਰ ਦਾਂਗੇ ਯਾਰ, ਤੂੰ ਕਹਿਤਾ ਬਾਈ ਤੇਰੀ ਮੋੜੀ ਆ ਕਦੇ ਆਪਾਂ।
ਉਹ ਕਰ ਦਾਂਗੇ, ਕਰ ਦਾਂਗੇ, ਇਹੀ ਜੀ ਗੱਲ ਨਹੀਂ। ਜੇ ਕੋਈ ਸੱਜਣ ਇਕੱਠੇ ਚਾਰ ਨਗ ਲੈ ਕੇ ਜਾਂਦਾ ਉਹਨੂੰ ਨਾਲ ਇਹ ਮੈਂ ਗਿਫਟ ਵੀ ਦਵਾ ਦੂੰਗਾ, ਇਹੀ ਜੀ ਗੱਲ ਨਹੀਂ ਬਾਈ ਤੋਂ। ਆ ਜਾ ਲਾਡੀ, ਨੰਬਰ ਬੋਲ ਦੇ ਤੇਰਾ ਹੁਣ।
ਨੰਬਰ ਹੀ ਆਪਣਾ 98557 98122,
ਹਾਂ, ਇੱਕ ਵਾਰੀ ਸਾਰੀਆਂ ਤੇ ਮਾਰ ਕੇ ਕੈਮਰਾ ਐਂ ਦਿਖਾ ਦੇ ਟਕਿਆਈ ਨਾਲ, ਦੁਬਾਰੇ ਫੇਰ ਬੋਲ ਦੋ ਜੀ ਨੰਬਰ।
ਨੰਬਰ 98557 ਜੀ, 98122।
ਆ ਬਾਕੀ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ 'ਚ ਚਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਨਗੀਨਾ ਇਹਨਾਂ 'ਚੋਂ ਕੋਈ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦੇ ਹੋ।
ਬਾਕੀ ਮਾਲ ਆਪਣੇ ਕੋਲੇ ਡੇਲੀ ਆਉਂਦਾ ਹੀ ਰਹਿੰਦਾ ਵਾ।
ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਜਾਨਵਰ ਨੇ ਜਿਹੜੇ ਇਸ ਫਾਰਮ ਤੇ ਇੱਕ ਵਾਰੀ ਫੇਰ ਦੱਸਦਾ ਨਾ, ਪੱਕੇ ਤੌਰ ਤੇ ਕੰਮ ਕਰਦੇ ਨੇ ਬਾਈ ਹੋਰੀ ਜਰਸੀ ਦਾ। ਜਰਸੀ ਤੁਹਾਨੂੰ ਇੱਥੇ ਹਰ ਵਕਤ ਮਿਲੂ ਤੇ ਮਿਲੂ ਵੀ। ਜੇ ਮੈਂ ਗੱਲਬਾਤ ਕਰ ਲਾਂ ਪੂਰੇ ਪੰਜਾਬ 'ਚ ਹੀ ਕਹਿ ਸਕਦੇ ਹਾਂ ਆਪਾਂ, ਨਹੀਂ 5-7 ਜ਼ਿਲ੍ਹਿਆਂ 'ਚੋਂ ਤਾਂ ਪੱਕਾ ਹੀ ਕਹਿ ਸਕਦੇ ਹਾਂ ਵੀ ਰੇਟ ਆਪਣਾ ਸਾਰਿਆਂ ਤੋਂ ਮੰਦਾ ਹੁੰਦਾ ਤਕਰੀਬਨ ਤਕਰੀਬਨ ਜਾਨਵਰਾਂ ਦੇ ਹਿਸਾਬ ਨਾਲ।
ਹਾਂਜੀ
ਹਾਂ, ਬਾਕੀ ਇੱਥੇ ਹਰ ਟਾਈਮ ਤੁਹਾਨੂੰ ਜਰਸੀ ਮਿਲੂਗੀ। ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਚੱਲੂਗਾ, ਜਿਹੜੇ ਵੀ ਸੱਜਣ ਨੂੰ ਪਸੰਦ ਆਊ ਇਹਨਾਂ 'ਚੋਂ ਉਹ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਤੇ ਬਾਕੀ ਜੇ ਇਹ ਵਿਕ ਗਈਆਂ ਦੁਬਾਰੇ ਲੈਣ ਵਾਸਤੇ ਵੀ ਬਾਈ ਨਾਲ ਰਾਬਤਾ ਕਾਇਮ ਕਰ ਲਿਓ।
ਹਾਂਜੀ, ਉਹ ਤਾਂ ਆਪਾਂ ਕੋਸ਼ਿਸ਼ ਤਾਂ ਇਹੀ ਕਰਦੇ ਹੁੰਦੇ ਆ ਕਿ ਛੇਤੀ ਵੀਡੀਓ ਬਣਾਈਏ ਹਨਾ, ਮਾਲ ਤਾਂ ਡੇਲੀ ਆਉਂਦਾ ਵਾ, ਆਪਣਾ ਇਹੀ ਕੋਸ਼ਿਸ਼ ਹੁੰਦੀ ਆ ਵੀ ਵੀਡੀਓ ਤੇ ਦਿਖਾਈਏ।
ਹਾਂ ਠੀਕ ਆ ਗੱਲ। ਆ ਰੂਟੀਨ ਦੇ ਵਿੱਚ ਜਾਨਵਰ ਵਿਕਦੇ ਰਹਿੰਦੇ ਨੇ।
ਹਾਂਜੀ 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 ਬਾਈ।
ਤੇ ਬਾਕੀ ਕਮੈਂਟ ਕਰਕੇ ਵੀ ਦੱਸਿਓ ਸੱਜਣੋ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਤੇ ਬਾਈ ਦੇ ਜਿਹੜੇ ਜਾਨਵਰ ਨੇ ਯਾਰਾ, ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ।